ਲੈ ਸੱਜਣੋ, ਪਿੰਡ ਹਾਂਸ ਕਲਾਂ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਲੁਧਿਆਣੇ ਤੋਂ ਨਾ ਜਰਸੀਆਂ ਤਿੰਨ ਲੱਗੀਆਂ ਦਿਖਾਉਣ, ਦੋ ਗੱਬਣ ਤੇ ਇੱਕ ਆ ਪਹਿਲਣ ਵੱਛੀ ਦਿਖਾ ਦਾਂਗੇ ਫੁੱਲ ਕੱਦ ਕਾਠ ਚ। ਬੌਲੇ ਚੋਂ ਬਾਈ ਕਹਿੰਦਾ ਬਿਲਕੁਲ ਸਾਫ਼ ਕਰਤੀ ਤੇ ਨਾਲ ਵੀ ਵੱਛੀ ਆ ਗਈ। ਵੀਡੀਓ ਦੇ ਮਾਧਿਅਮ ਰਾਹੀਂ ਤੁਹਾਨੂੰ ਤਿੰਨ ਦਿਖਾਊਂਗਾ, ਪਰ ਉਦਾਂ ਇਹ ਮੰਨ ਲਓ ਵੀ ਇਹ ਸੱਜਣ ਕੋਲੇ ਨਾ ਇੱਧਰਲੇ ਬੰਨੇ ਬਰਾਂਡਾ ਹੀ ਭਰਿਆ ਪਿਆ ਜਰਸੀਆਂ ਦਾ। ਜਿੱਦਾਂ ਦੇ ਰੇਟ ਵਾਲੀ ਚਾਹੋਗੇ ਬਾਈ ਕਹਿੰਦਾ ਉਦਾਂ ਦੇ ਰੇਟ ਵਾਲੀ ਦੇ ਦਾਂਗੇ। ਇੱਕ ਲਾਸਟ ਤੇ ਨਾ ਆਹ ਵੱਛੀ ਵੀ ਆਈ ਹੋਈ ਆ ਬਾਈ ਕੋਲੇ ਬਹੁਤ ਚੰਗੇ ਰਿਕਾਰਡ ਵਾਲੀ। ਤੇ ਫਿਲਹਾਲ ਤੁਹਾਨੂੰ ਤਿੰਨ ਦਿਖਾ ਦੂੰਗਾ, ਇਹ ਹਲੇ ਕੱਚੀਆਂ ਨੇ, ਟਾਈਮ ਕੱਢਦੀਆਂ ਨੇ। ਤੇ ਬਾਕੀ ਗੱਲਬਾਤ ਤੁਹਾਡੀ ਬਾਈ ਨਾਲ ਕਰਾ ਦਾਂਗੇ, ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ, ਰੇਟ ਵੀਡੀਓ 'ਚ ਰਹੂਗਾ। ਤੇ ਸ਼ੁਰੂਆਤ ਰਹੂਗੀ ਇੱਧਰਲੇ ਬੰਨੇ। ਆ ਜਾਓ ਗੁਰਮੁਖ ਸਿੰਘ, ਹੋਰ ਕਿਵੇਂ ਆ?
ਵਧੀਆ ਵੀਰ ਜੀ।
ਚੜ੍ਹਦੀ ਕਲਾ?
ਹਾਂਜੀ ਹਾਂਜੀ।
ਆ ਨਾਂ ਤਾਂ ਸਾਰੇ ਭਰਾ ਜਾਣਦੇ ਆ, ਨੰਬਰ ਬੋਲ ਦੇ।
94630 52739 ਵੀਰੇ।
94630 52739।
ਹਾਂਜੀ।
ਸੂਆ ਮੇਰਾ ਖਿਆਲ ਆ ਪਹਿਲਾ ਪਹਿਲਾ ਰਹੂ ਕਿ ਦੂਜਾ?
ਇਹ 2 ਦੰਦ ਵੱਛੀ ਆ ਜੀ, ਉਹ 6 ਦੰਦ ਆ, ਉਹ ਦੂਜੇ ਸੂਏ ਆ। ਆਹ ਦੋਨੇ ਪਲੂਣਾ ਹੀ ਆ ਵੱਛੀਆਂ ਪਹਿਲੇ ਦੋਨੇ।
ਆ ਪਹਿਲਣ।
ਹਾਂਜੀ ਵੀਰੇ। ਇਹ
ਪਲਟਾ ਲੱਭੀ ਇਹਦੇ ਮਾਰਦੇ ਕੈਮਰੇ ਦਾ ਕੱਦ ਕਾਠ ਨਾ ਕੋਈ ਸੱਜਣ ਛੋਟਾ ਨਾ ਮੰਨ ਲੇ, ਕੱਦ ਆ ਗਿਆ ਫੁੱਲ ਵੱਡਾ ਹਨਾ, ਕੱਦ ਆ ਗਿਆ ਫੁੱਲ।
ਹਾਂਜੀ ਵੀਰੇ।
ਇਹ ਕਦੋਂ ਸੂਈ ਆ ਬਾਈ?
ਇਹ ਸਵੇਰ 2:30 ਵਜੇ ਦੀ ਸੂਈ ਆ ਵੀਰੇ।
ਬੋਲੇ ਚੋਂ ਖਾਲੀ ਆ।
ਜਮਾ 7 ਵਜੇ ਦੀ ਖਾਲੀ ਹੋਈ ਹੋਈ ਆ ਵੀਰੇ, 5 ਕਿਲੋ ਬੌਲੀ ਕੱਢੀ ਆ ਇਹਦੀ, ਬਿਲਕੁਲ ਖਾਲੀ ਆ ਬੱਚਾ ਚੰਗਾ ਕੇ।
ਠੀਕ ਆ ਗੱਲ, ਠੀਕ ਆ ਗੱਲ। ਹੁਣ ਹੋ ਗਏ 11:12 ਮਿੰਟ ਹਨਾ।
ਹਾਂਜੀ ਵੀਰੇ।
ਇਹ ਇੱਥੋਂ ਲੱਭੀ ਦਿਖਾ ਵੀ ਨਹੀਂ ਇੱਕ ਵਾਰੀ, 11:12 ਮਿੰਟ ਦਾ ਸਮਾਂ।
ਕੋਈ ਆਏ ਨਾ ਸੋਚਿਆ ਭਲ ਕਰਕੇ ਵੀਰੇ ਖਾਲੀ ਕਰੀ ਆ ਵੱਛੀ, ਹੋਰ ਨਹੀਂ ਕੋਈ ਚੱਕਰ ਵੀ।
ਠੀਕ ਹੈ। ਤੇ ਵੱਛੀ ਦਿਖਾ ਦੇ ਯਾਰ ਪਹਿਲਾਂ, ਇਹਦੀ ਤੋਰੀ ਫੇਰ ਓਏ। ਪਹਿਲਾਂ ਲੱਭੀ ਵੱਛੀ ਤੇ ਮਾਰਦੇ ਕੈਮਰਾ।
ਵੱਛੀ ਤਾਂ ਬਹੁਤ ਟੌਪ ਦੀ ਆ ਵੀਰੇ।
ਪੂਰੀ ਅਸਲ ਵੱਛੀ, ਪਤਾ ਤਾਂ ਨਹੀਂ ਜੀ ਕਿਹੜੇ ਸੀਮਨ ਦੀ ਆ ਇਹ।
ਇਹ ABS ਦੀ ਦੱਸਦੇ ਸੀ ਵੀਰੇ।
ਓਕੇ, ਨੰਬਰ ਨਹੀਂ ਪਤਾ।
ਹਾਂਜੀ ਵੀਰੇ। ਨਹੀਂ ਵੀਰੇ, ਉਹ ਪੁੱਛ ਦਾਂਗੇ ਆਪਾਂ, ਕੋਈ ਚੱਕਰ ਨਹੀਂ ਆਇਆ ਤਾਂ।
ਠੀਕ ਹੈ ਗੱਲ, ਠੀਕ ਹੈ ਗੱਲ। ਤੇ ਹੁਣ ਮਾਰਦੇ ਲੱਭੀ ਵੱਛੀ ਤੇ ਕੈਮਰਾ, ਪੂਰੀ ਅਸਲ ਆ ਗਈ।
ਹਾਂਜੀ
ਤੇ ਇਹਦੀ ਤਾਜੀ ਸੂਈ ਦੀ ਵੀਡੀਓ ਪਈ ਆ ਪਰ।
ਹਾਂਜੀ ਹਾਂਜੀ ਵੀਰੇ, ਜੇਰ ਜੋਰ ਦੇ ਸਾਰਾ ਕੁਛ ਪਿਆ ਆ।
ਤੇ ਬਾਕੀ ਸੱਜਣੋ ਇੱਥੇ ਤਾਂ ਨਾ ਤੁਰਦੀ ਦੀ ਜੱਜਮੈਂਟ ਕਰ ਲਿਓ, ਜ਼ੋਰ ਜੂਰ ਆ ਗਏ ਪੂਰੇ ਫੁੱਲ। ਸੂਆ ਆ ਗਈ ਪਹਿਲਾ। ਤੇ ਦੰਦੋਂ ਕਿਵੇਂ ਆ ਬਾਈ ਇਹ?
4 ਦੰਦ ਆ ਵੀਰੇ,
ਦੰਦੋਂ ਆ ਗਈ ਚੌਗੀ। ਤੇ ਬੋਲਾ ਬਾਈ ਕਹਿੰਦਾ ਇਹਦਾ ਚੋਇਆ ਵਿਆ ਸਾਰਾ, ਕਿਉਂਕਿ ਉਹ ਥੋੜੀ ਭਲ ਲੱਗ ਗਈ ਤੇ ਹੁਣ ਉਹਦੇ ਕਰਕੇ ਬਾਈ ਕਹਿੰਦਾ ਖਾਲੀ ਕਰਤੀ। ਤੇ ਬਾਕੀ ਇੱਥੇ ਤੋਂ ਕੁਆਲਿਟੀ ਚੈੱਕ ਕਰ ਸਕਦੇ ਹੋ, ਸਟੇਟ ਰਹੂਗੀ ਪੂਰੀ ਫੁੱਲ, ਮਜ਼ਬੂਤ ਵੀ ਫੁੱਲ ਆ। ਤੇ ਬਾਕੀ ਆਰਡਰ ਵੀ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ। ਤੇ ਬਾਕੀ ਆ ਗਈ ਪਹਿਲਣ, ਹਲੇ ਮੰਨ ਲਓ ਜਿਵੇਂ ਜਿਵੇਂ ਇਹਦੀਆਂ ਚਵਾਈਆਂ ਲੱਗਣਗੀਆਂ ਉਵੇਂ ਉਵੇਂ ਬਹੁਤ ਸ਼ਾਨਦਾਰ ਆਰਡਰ ਤਿਆਰ ਕਰ ਦੂ, ਉੱਤੋਂ ਬਿਲਕੁਲ ਸਟੇਟ ਰਹੂਗੀ। ਇੱਥੇ ਤੋਂ ਕਰ ਸਕਦੇ ਹੋ ਚੈੱਕ। ਤੇ ਰੰਗ ਵਾਈਜ਼ ਤੇ ਬਾਕੀ ਸੁਭਾਅ ਦੀ ਰਹੂਗੀ ਠੰਡੀ, ਥੋੜੀ ਭਾਲਾ ਹਨਾ।
ਸਾਊ ਸੀਲ ਪੂਰੀ ਆ ਵੀਰੇ। ਹਾਂ ਭਲ ਜ਼ਰੂਰ ਆ, ਬਸ ਭਲ ਤਾਂ ਲੈ ਜਾਣੀ ਆ ਵੀਰੇ, ਏਡਾ ਨਹੀਂ ਕੋਈ ਚੱਕਰ।
ਠੀਕ ਆ ਗੱਲ। ਤੇ ਬਾਕੀ ਨਾਲ ਇਹਦੇ ਜਿਹੜੀ ਤੁਹਾਨੂੰ ਮੈਂ ਵੱਛੀ ਕਿਹਾ ਵੀ ਵੱਛੀ ਪੂਰੀ ਅਸਲ ਆ ਗਈ, ਇੱਥੋਂ ਕਰ ਸਕਦੇ ਹੋ ਚੈੱਕ। ਤੇ ਵੱਛੀ ਇੱਧਰਲੇ ਬੰਨੋਂ ਚੈੱਕ ਕਰ ਲਿਓ। ਚਵਾਈ ਦੀ ਕਿਵੇਂ ਆ ਜੀ?
ਪੂਰੀ ਵਧੀਆ। ਬਾਕੀ ਥਣ ਕੋਈ ਛੋਟਾ ਨਾ ਮੰਨੇ ਵੀਰੇ, ਮੂਹਰੇ ਹੋ ਕੇ ਦਿਖਾ ਦੇ, ਥਣ ਪੂਰਾ ਟੌਪ ਦਾ ਲੱਗਿਆ ਹੋਇਆ।
ਠੀਕ ਆ ਗੱਲ।
ਹਾਂਜੀ
ਹਾਂ, ਥਣ ਥੁਣ ਪੂਰਾ ਅਸਲ ਲੱਗਿਆ ਲੱਭੀ, ਇੱਥੋਂ ਕਰਾ ਦੇ ਚੈੱਕ, ਕਿਉਂਕਿ ਥਣ ਥੁਣ ਐਂ ਲੱਗਿਆ ਹੱਥੀ ਚਵਾਈ ਵਾਲਾ ਪੂਰਾ ਅਸਲ।
ਤੇ ਇਹਦਾ ਰੇਟ ਕੀ ਰਹੂਗਾ ਬਾਈ?
ਰੇਟ ਵੀਰੇ 85,000 ਆ, ਵੱਛੀ 82,000 ਦੀ ਦੇ ਦਾਂਗੇ।
85 ਮੁੱਲ ਆ, 82 ਦੀ ਬਾਈ ਕਹਿੰਦਾ ਦੇ ਦਾਂਗੇ। ਦੰਦੋਂ ਆ ਗਈ ਚੌਗੀ ਲਾ। ਗੁਰਮੁਖ, ਦੰਦ ਵੀ ਕਰਾ ਦੇ ਚੈੱਕ, ਤਸੱਲੀ ਕਰਾ ਦੇ ਭਰਾਵਾਂ ਦੀ ਪੂਰੀ ਫੁੱਲ ਆ। ਲੈ ਲੱਭੀ, ਕਰਾ ਦੇ ਚੈੱਕ ਮਾੜਾ ਨੇੜੇ ਲਾ ਕੇ, ਜਿਆਦੇ ਪਰੇਸ਼ਾਨ ਨਾ ਕਰ।
ਡਰਦੀ ਆ, ਹੋਰ ਤਾਂ ਕੀ ਆ, ਸੂਈ ਹੋਈ ਕਰਕੇ ਨਾ ਲੈ।
ਠੀਕ ਹੈ, ਠੀਕ ਹੈ। ਇਹ ਵਾ ਇੱਥੋਂ ਕਰ ਸਕਦੇ ਚੈੱਕ। ਤੇ ਨਾਲ ਇਹਦੇ ਆ ਗਈ ਵੱਛੀ।
ਚਾਰ ਦੰਦ ਆ ਵੀਰੇ।
ਤੇ ਹੁਣ ਮਾਰਦੇ ਕੈਮਰਾ 2 ਨੰਬਰ ਵਾਲੀ ਤੇ। ਕੱਦ ਇਹਦਾ ਵੀ ਚੰਗਾ, ਕੋਈ ਸੱਜਣ ਨਾ ਛੋਟੀਆਂ ਮੰਨ ਕੇ ਨਾ ਜੇ ਯਾਰ, ਵੱਡੇ ਕੱਦ 'ਚ ਹੀ ਆ ਗਈਆਂ ਨਾ।
ਹਾਂਜੀ ਵੀਰੇ, ਇਹ ਚ ਸ਼ਾਈਨਿੰਗ ਸ਼ੂਨਿੰਗ ਪੂਰੀ ਫੁੱਲ ਆ ਵੀਰੇ ਵੱਛੀ ਚ।
ਠੀਕ ਆ ਗੱਲ।
ਹਾਂ, ਇਹ ਪਲੂਣ ਆ ਵੀਰੇ, 2 ਦੰਦ ਆ ਵੱਛੀ।
ਇਹਦਾ ਸੂਆ? ਇਹ ਦੁੱਗੀ ਆ।
ਹਾਂਜੀ ਵੀਰੇ, 5 ਤਰੀਕ ਨੂੰ ਵੱਛੀ ਦੇ ਦਿਨ ਪੂਰੇ ਆ ਵੀਰੇ।
ਠੀਕ ਆ ਗੱਲ। ਆ ਬਣੂ ਬਣੂਗੀ ਤਾਂ ਬਾਹਲੀ ਥੱਲਿਓ ਨਾ।
ਹਾਂਜੀ ਵੀਰੇ।
ਇੱਥੋਂ ਕਰਾਈ ਲੱਭੀ ਚੈੱਕ, ਜਾਨ ਜੂਨ ਆ ਗਈ ਪੂਰੀ ਫੁੱਲ, ਤੋਰ ਦੇ ਖੋਲ ਕੇ ਨੂੰ ਵੀ। ਤੇ ਬਾਕੀ ਇੱਥੇ ਤੋਂ ਕਰ ਸਕਦੇ ਹੋ ਜੱਜਮੈਂਟ ਤੁਰਦੀ ਦੀ। ਇਹ ਦੰਦੋਂ ਦੁੱਗੀ ਦੱਸਿਆ ਬਾਈ?
ਹਾਂਜੀ ਵੀਰੇ।
ਆ ਇਹ ਆ ਗਈ ਬਾਈ ਕਹਿੰਦਾ ਦੰਦੋਂ ਦੁੱਗੀ, ਤੇ ਕੱਦ ਵੀ ਚੰਗਾ ਤੇ ਜਾਨ ਤਾਂ ਇਹ ਕਹੂੰਗਾ ਮੈਂ ਪੂਰੀ ਫੁੱਲ ਆ। ਤੇ ਸਾਂਭ ਕੇ ਇਹ ਮੰਨ ਲਓ ਵੀ ਕੋਈ ਵਪਾਰੀ ਸੱਜਣ ਵੀ ਇਹ ਚੋਂ ਰੁਪਈਏ ਬਣਾ ਸਕਦਾ।
ਬਾਕੀ ਮਾੜੀ ਜਿਹੀ ਵੱਛੀ ਦੇ ਭਾਲ ਆਉਂਦੀ ਆ ਵੀਰੇ ਜ਼ਰੂਰ, ਕਵੈਣੀ ਵਾਲੀ ਸਾਈਡ ਤੇ ਕਿਤੇ ਬਹਿਣੀ ਵਾਲੀ ਤੇ।
ਠੀਕ ਆ ਗੱਲ। ਹਾਂ, ਉਹ ਤਾਂ ਭਲ ਤਾਂ ਮੈਂ ਕਹੂੰਗਾ ਵੀ ਜਿਹੜੇ ਭਰਾ ਨੂੰ ਜਾਣਕਾਰੀ ਆ, ਪਹਿਲੇ ਦੂਜੇ ਸੂਏ ਵੀ ਪਸ਼ੂ ਭਲ ਕਰ ਜਾਂਦਾ।
ਹਾਂਜੀ
ਤੇ ਬਾਕੀ ਲੇਵਾ ਸੋਹਣਾ ਬਣਾਊਗੀ, ਇੱਥੋਂ ਕਰ ਸਕਦੇ ਹੋ ਚੈੱਕ।
ਹਾਂਜੀ ਵੀਰੇ,
ਦੰਦੋ ਬਾਈ ਕਹਿੰਦਾ ਰਹੂਗੀ ਦੁੱਗੀ। ਤੇ ਦਿਨ ਕਿਆ ਬਾਕੀ ਨੇ ਇਹਦੇ?
5 ਤਰੀਕ ਨੂੰ ਦਿਨ ਪੂਰੇ ਆ ਵੀਰੇ, ਬਾਕੀ 5-4 ਦਿਨ ਵੱਛੀ ਉੱਤੇ ਵੀ ਲੈ ਸਕਦੀ ਆ।
ਠੀਕ ਆ ਗੱਲ।
ਹਾਂਜੀ,
5 ਤਰੀਕ ਨੂੰ ਦਿਨ ਪੂਰੇ ਤੇ 5-4 ਦਿਨ ਬਾਈ ਕਹਿੰਦਾ ਉੱਤੇ ਲੈ ਜੂ। ਤੇ ਬਾਕੀ ਇੱਥੇ ਤੋਂ ਦੰਦ ਚੈੱਕ ਕਰ ਸਕਦੇ ਹੋ। ਇਹ ਪਿਓਰ ਦੁੱਗੀ ਆ ਗਈ।
2 ਦੰਦ ਆ ਵੀਰੇ। ਹਾਂਜੀ ਵੀਰੇ,
ਬਸ ਛੱਡਦੇ ਛੱਡਦੇ ਆ ਗਈ ਪਿਓਰ ਦੁੱਗੀ। ਕੱਦ ਵੀ ਚੰਗਾ ਤੇ ਬਾਡੀ 'ਚ ਕਹੂੰਗਾ ਸ਼ਾਈਨਿੰਗ ਵੀ ਵੱਛੀ ਦੇ ਫੁੱਲ ਆ ਗਈ। ਘਰ ਦੇ ਇੱਧਰਲੇ ਬੰਨੇ ਮਾੜੀ। ਤੇ ਬਾਕੀ ਇੱਥੇ ਤੋਂ ਲੇਵਾ ਚੈੱਕ ਕਰ ਸਕਦੇ ਹੋ, ਸੋਹਣਾ ਅਡਰ ਬਣਾਉਂਦੀ ਆਉਂਦੀ ਆ। ਨੰਬਰ ਆ ਗਿਆ ਦੂਜਾ। ਤੇ ਗੁਰਮੁਖ ਬਾਈ, ਇਹਦਾ ਕੀ ਰੇਟ ਰਹੂਗਾ?
ਇਹਦਾ 82,000 ਆ ਵੀਰੇ,
ਇਹ ਕਿੰਨੇ ਦੀ ਹੋ ਜੂਗੀ?
80 ਦੀ ਦੇ ਦਾਂਗੇ ਵੀਰੇ,
ਇਹ 80 ਦੀ ਹੋ ਜੂ ਦੋ ਦੰਦ, ਤੇ ਉਹ ਚਾਰ ਦੰਦ ਹੋ ਜੂਗੀ 82 ਦੀ, ਜੇ ਕਿਸੇ ਨੇ ਦੋਨੀ ਲੈਣੀਆਂ ਹੋਈਆਂ ਇਹ।
ਕਰ ਦਾਂਗੇ ਵੀਰੇ ਮਾਨ।
ਕਰਦਾ ਹੈ ਕੰਸੈਸ਼ਨ।
ਹਾਂਜੀ ਹਾਂਜੀ
ਤੇ ਹੁਣ ਫਿਰ ਆ 3 ਨੰਬਰ ਵਾਲੀ ਤੋਰ ਤੇ ਬਰੀਡ ਬਰੂੜੇ ਚ ਵੀ ਫੁੱਲ ਆ ਨਾ।
ਹਾਂਜੀ।
ਆ ਲੇਵਾ ਸੋਹਣਾ ਬਣਾਉਂਦੀ ਹੁੰਦੀ ਹੈ।
ਇਹ ਲੇਵਾ ਤੇ ਦਾ ਵੀਰੇ ਬਾ ਕਮਾਲ ਬਣਨਾ ਸਿਰੇ, 30 ਤਰੀਕ ਨੂੰ ਦਿਨ ਪੂਰੇ ਆ, ਵੱਛੀ ਦੀਆਂ ਢਿੱਲਾਂ ਚੈੱਕ ਕਰ ਲੈ, ਜਿੰਨਾ ਮਰਜ਼ੀ ਵਧਾ।
ਠੀਕ ਹੈ ਗੱਲ। ਅੱਜ ਮੇਰਾ ਖਿਆਲ ਆ ਤਰੀਕ ਹੋ ਗਈ 25 ਹੈ ਨਾ।
ਹਾਂਜੀ ਵੀਰੇ,
ਆ ਲੈ ਚੱਲ ਬਾਹਰਲੇ ਬੰਨੇ। ਤੇ ਬਾਕੀ ਇੱਥੇ ਤੋਂ ਫੇਸ ਕੁਆਲਿਟੀ ਕਰ ਸਕਦੇ ਹੋ ਚੈੱਕ। ਇਹਦਾ ਸੂਆ ਕਿਹੜਾ ਰਹੂਗਾ?
ਦੂਜਾ ਸੂਆ ਵੀਰੇ,
ਦੂਜਾ ਸੂਆ। ਥੋੜੀ ਜਿਹੀ ਢਾਲ ਜੀ ਆ ਨਾ ਜਾ ਕੇ ਪੱਧਰ ਜੀ ਥਾਂ 'ਚ ਮੈਂ ਕਹੂੰਗਾ ਕਲੀਅਰ ਆਊਗੀ। ਦੰਦੋਂ ਕਿਵੇਂ ਕਰੋਗੇ?
6 ਦੰਦ ਆ ਵੀਰੇ।
ਦੰਦੋਂ ਛਿੱਗੀ, ਸੂਆ ਦੂਜਾ।
ਹਾਂਜੀ ਵੀਰੇ,
ਆ ਇੱਥੇ ਰੋਕ ਲਈ ਮਾੜੀ ਜਿਹੀ ਘੁਮਾ ਕੇ। ਇਹਦੇ ਕਿੰਨੇ ਦਿਨ ਬਾਕੀ ਦੱਸਿਆ?
30 ਤਰੀਕ ਨੂੰ ਦਿਨ ਪੂਰੇ ਆ ਵੀਰੇ।
ਹਾਂ, 30 ਤਰੀਕ ਨੂੰ, ਅੱਜ ਹੋ ਗਈ 25, 5 ਦਿਨ ਬਾਕੀ ਨੇ।
ਹਾਂਜੀ ਹਾਂਜੀ ਵੀਰੇ, ਯਾਦ ਬਰੀਡ ਪੂਰੀ ਫੁੱਲ ਆ ਵੀਰੇ।
ਆ ਲੈ ਚੱਲ ਅੰਦਰਲੇ ਬੰਨੇ। ਆ ਨਸਲ ਬਰੀਡ ਆ ਗਈ, ਜਰਸੀ ਤੋਂ ਪ੍ਰੈਗਨੈਂਟ ਹੈ, ਗੱਬਣ ਵੀ ਜਰਸੀ ਤੋਂ, ਸੂਆ ਦੂਜਾ, ਦੰਦੋਂ ਛਿੱਗੀ।
ਹਾਂਜੀ ਵੀਰੇ,
ਤੇ ਪਹਿਲਣ ਦਾ ਕੀ ਰਿਕਾਰਡ ਹੈ?
16 ਕਿਲੋ ਦਿੱਤਾ ਵੀਰੇ ਪਲੂਣ ਨੇ ਦੁੱਧ।
ਠੀਕ ਆ ਗੱਲ। ਤੇ ਲੇਵਾ ਚੈੱਕ ਕਰਾ ਦੂੰਗਾ ਤੁਹਾਨੂੰ ਮੈਂ ਇੱਥੇ ਤੋਂ।
ਹਾਂਜੀ ਵੀਰੇ,
ਲੇਵਾ ਸੋਹਣਾ ਬਣਾਊ ਕਿਉਂਕਿ ਢਿੱਲ ਹਜੇ ਇਹਦੇ ਅਡਰ 'ਚ ਕਾਫੀ ਜ਼ਿਆਦਾ ਪਈ ਆ। ਲੇਵਾ ਫੁੱਲ ਬਣਾ ਦੂ। ਪਹਿਲਣ ਦਾ ਬਾਈ ਕਹਿੰਦਾ 16 kg ਦਾ ਮਿਲਕ ਰਿਕਾਰਡ ਆ। ਤੇ ਰੰਗ ਰੁੰਗ ਬਾਈ ਬਹੁਤ ਚੰਗੀ ਆ ਗਈ। ਤੇ ਬਾਕੀ ਨਾ ਇੱਥੇ ਤੋਂ ਕੁਆਲਿਟੀ ਚੈੱਕ ਕਰਾ ਦੂੰਗਾ ਤੁਹਾਨੂੰ, ਫੇਸ ਕੁਆਲਿਟੀ ਤੋਂ ਲਾ ਕੇ ਬਾਡੀ ਤੋਂ ਲਾ ਕੇ।
ਬਾਕੀ ਸਾਊ ਸੀਲ ਪੂਰੀ ਆ ਵੀਰੇ।
ਬਸ ਛੱਡ ਦੇ ਛੱਡ ਦੇ ਛੱਡ ਦੇ ਛੱਡ ਦੇ।
ਆਹ ਦੇਖ ਲੈ, ਗਿੱਠ ਸਾਰਾ ਹੀ ਵੱਧਦਾ ਮਗਰ ਨੂੰ।
ਠੀਕ ਹੈ ਗੱਲ।
ਹਾਂ, ਸਾਰਾ ਭਰ ਕੇ ਸੂਣਾ ਵੀਰੇ ਬੱਚੇ ਨੇ।
ਟੈਰੀ ਕਾਟ ਜਿਉਂ।
ਹਾਂ ਹਾਂ, ਜਮਾਂ ਹੀ ਵੀਰੇ ਰੂੰ ਵਰਗੀ ਪਈ ਆ ਥੱਲੇ ਤਾਂ।
ਠੀਕ ਹੈ ਗੱਲ।
ਹਾਂ,
ਤੇ ਭਾਰ ਬੋਝ ਵਾਲੀ ਤਾਂ ਇਹਨਾਂ ਦਾ ਕੋਈ ਸਿਸਟਮ ਕੋਈ ਹੁੰਦੀ ਨਹੀਂ ਮੇਰਾ ਖਿਆਲ ਆ ਨਾ।
ਨਾ ਨਾ ਵੀਰੇ, ਕੋਈ ਮਤਲਬ ਹੀ ਨਹੀਂਗਾ ਉਹ ਜਿਹਾ ਤਾਂ।
ਇਹ ਇੱਥੋਂ ਕਰ ਲਓ ਚੈੱਕ। ਦੰਦੋਂ ਛਿੱਗੀ ਹੈ, ਕਰਾਈ ਦੰਦ ਚੈੱਕ ਇਹਦੇ ਵੀ।
ਹਾਂਜੀ ਵੀਰੇ,
ਤਸੱਲੀ ਕਰਾ ਦੇ ਕਿਸੇ ਸੱਜਣ ਨੇ, ਮੈਂ ਕਹੂੰਗਾ ਕਈ ਵਾਰੀ ਆਨਲਾਈਨ ਮੰਗਾਉਣੀ ਹੁੰਦੀ ਆ।
ਆ ਰੇ ਵੀਰੇ, ਆ ਦੋਨੇ ਦੰਦ ਨਿੱਕੇ ਨਿੱਕੇ ਪਏ ਆ, ਇੱਧਰਲੀ ਸਾਈਡ ਵੀ ਤੇ ਇੱਧਰਲੀ ਸਾਈਡ ਵੀ ਵੀਰੇ।
ਇਹ ਇੱਕ ਮਿੰਟ, ਇੱਕ ਮਿੰਟ, ਇਹ ਇੱਥੋਂ ਕਰਾ ਦੇ ਚੈੱਕ।
ਪੂਰੀ 6 ਦੰਦ ਆ ਓਰੀਜਨਲ ਵੀਰੇ।
ਬਾ ਕੋਈ ਚੱਕਰ ਨਹੀਂ, ਜਿਹੜਾ ਸੱਜਣ ਆਊਗਾ ਮੈਂ ਕਹੂੰਗਾ ਵੀ ਚਾਹੇ ਆਪਦੀ ਨੇੜੇ ਆ ਕੇ ਚੈੱਕ ਕਰ ਲਿਓ ਨਾ, ਉਹ ਚੀਜ਼ ਦੀ ਬਾਈ ਕਹਿੰਦਾ ਤਸੱਲੀ ਰਹੂਗੀ ਪੂਰੀ ਫੁੱਲ।
ਹਾਂਜੀ ਹਾਂਜੀ ਹਾਂਜੀ।
ਪਹਿਲਾਂ ਨੇ ਦਿੱਤਾ 16 kg ਤੇ ਹੁਣ ਆ ਗਈ ਦੰਦੋਂ ਛਿੱਗੀ, ਤੇ ਦਿਨ ਇਹ ਬਾਈ ਕਹਿੰਦਾ 4 ਤੋਂ 5 ਕੱਢਦੀ ਆ। ਕੁਆਲਿਟੀ ਇੱਥੇ ਤੋਂ ਚੈੱਕ ਕਰ ਲਿਓ। ਕਰਾਈ ਪੈਰ ਮਾੜਾ ਪੈਰ ਅੱਗੇ ਕਰਾ ਦੇ, ਤੇ ਉੱਤੋਂ ਜਮਾ ਸਟੇਟ ਰਹੂਗੀ। ਨਸਲ ਬਰੀਡ ਆ ਗਈ ਪੂਰੀ ਫੁੱਲ, ਤੇ ਲੇਵਾ ਵੀ ਮੈਂ ਕਹੂੰਗਾ ਆ ਸੋਹਣਾ ਭਰਦੀ ਆਉਂਦੀ ਆ, ਤੇ ਕੱਦ ਕਾਠ ਵੀ ਚੰਗਾ।
ਵਜਨ ਵਾਲੀ ਆ, ਕੋਈ ਲਿੱਸੀ ਫਿੱਕੀ ਜੀ ਨਹੀਂ ਹੈ ਵੀਰੇ।
ਤੇ ਇੱਥੇ ਤੋਂ ਲੱਭੀ ਇੱਧਰਲੇ ਬੰਨੇ ਜਦੋਂ ਐ ਨੂੰ ਜਾਊ ਨਾ, ਤੇ ਫੇਸ ਤੇ ਆਰਡਰ ਤੇ ਕੈਮਰਾ ਮਾਰਨੀ, ਤਸੱਲੀ ਕਰਾ ਦੀ ਪੂਰੀ। ਇਹ ਇੱਧਰਲੇ ਬੰਨੇ ਜਾਊਗੇ, ਇੱਥੋਂ ਕਰਾ ਦੀ ਚੈੱਕ, ਲੇਵਾ ਸੋਹਣਾ ਭਰੂਗੀ। ਤੇ ਬਾਕੀ ਇੱਥੋਂ ਸਾਈਡ ਤੋਂ ਕਰਾ ਦੀ ਚੈੱਕ। ਇਹਦਾ ਗੁਰਮੁਖ ਕੀ ਰੇਟ ਰਹੂਗਾ?
ਰੇਟ ਇਹਦਾ ਵੀ 85,000 ਆ ਵੀਰੇ, 82 ਦੀ ਦੇ ਦਾਂਗੇ।
ਇਹ 82 ਦੀ, ਵਿਚਾਲਲੀ 80 ਦੀ, ਪਰਲੀ 82 ਦੀ।
ਹਾਂਜੀ ਵੀਰੇ।
ਜੇ ਕੋਈ ਤਿੰਨੀ ਲੈਂਦਾ 80 80 ਦੇ ਪੜਤੇ ਨੂੰ ਦੇ ਦਾਂਗੇ।
ਹਾਂ ਹਾਂ, ਕਰ ਦਾਂਗੇ ਵੀਰੇ।
ਆ ਤਿੰਨੀ ਕੋਈ ਸੱਜਣ ਲੈ ਕੇ ਜਾਂਦਾ।
ਹਾਂਜੀ ਵੀਰੇ।
ਆ ਨੰਬਰ ਬੋਲ ਦਿਓ ਜੀ।
94630 52739 ਵੀਰੇ।
94630 52739 ਬਾਈ ਦਾ ਨੰਬਰ ਹੈ।
52739 ਵੀਰੇ।
ਪਿੰਡ ਹਾਂਸ ਕਲਾਂ, ਤਹਿਸੀਲ ਜਗਰਾਉਂ ਤੇ ਜ਼ਿਲ੍ਹਾ ਰਹੂਗਾ ਲੁਧਿਆਣਾ। ਜਿਹੜੇ ਵੀ ਭਰਾ ਨੂੰ ਇਹਨਾਂ ਚੋਂ ਕੋਈ ਵੀ ਤੋਹਫਾ ਪਸੰਦ ਆਉਂਦਾ, ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਪਾਸ ਕਰਕੇ ਲੈ ਜਿਓ। ਧੰਨਵਾਦ ਜੀ।